ਗਰੀਬ ਨਾਲ ਮਜ਼ਾਕ ਕਰਨਾ ਪਿਆ ਮਹਿੰਗਾ, ਬਰਾਤ ਚੜ੍ਹਨ ਤੋਂ ਪਹਿਲਾਂ ਹੀ ਲਾਹਿਆ ਥੱਲੇ। ਅਕਸਰ ਹੀ ਕਿਹਾ ਜਾਂਦਾ ਹੈ ਕਿ ਕਿਸੇ ਦੀ ਗਰੀਬੀ ਦਾ ਕਦੇ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਤੇ ਨਾ ਹੀ ਕਦੇ ਨਜਾਇਜ਼ ਫਾਇਦਾ ਚੁੱਕਣਾ ਚਾਹੀਦਾ ਏ, ਨਹੀਂ ਤਾਂ ਨਤੀਜਾ ਬਹੁਤ ਬੁਰਾ ਹੁੰਦਾ ਏ। ਨਹੀਂ ਤਾਂ ਨਤੀਜਾ ਬਹੁਤ ਬੁਰਾ ਹੁੰਦਾ ਏ, ਜਿਵੇਂ ਕਿ ਇਸ ਵਿਆਹ ਵਿੱਚ ਹੋਇਆ। ਦਰਅਸਲ ਬਰਾਤ ਚੜ੍ਹਨ ਤੋਂ ਪਹਿਲਾਂ ਜਦੋਂ ਮੁੰਡਾ ਰਥ ਤੇ ਬੈਠਦਾ ਏ ਤਾਂ ਮੁੰਡੇ ਦਾ ਦੋਸਤ ਉਸ ਤੋਂ ਪੈਸੇ ਵਾਰ ਕੇ ਗਰੀਬ ਰਥ ਵਾਲੇ ਦੇ ਹੱਥ ਵਿੱਚ ਨਹੀਂ ਫੜਾਉਂਦਾ, ਸਗੋਂ ਉਸ ਦੇ ਮੂੰਹ ਤੇ ਮਾਰਨ ਲੱਗ ਜਾਂਦਾ ਏ। ਰਥ ਵਾਲੇ ਮੁੰਡੇ ਦੇ ਰੋਕਣ ਤੇ ਵੀ ਜਦੋਂ ਨਹੀਂ ਹਟਦਾ ਤਾਂ ਰਥ ਵਾਲਾ ਮੁੰਡੇ ਨੂੰ ਮੌਕੇ ਤੇ ਹੀ ਥੱਲੇ ਉਤਾਰ ਦਿੰਦਾ ਏ ਅਤੇ ਕਹਿੰਦਾ ਹੈ ਕਿ ਮੈਂ ਆਪਣਾ ਰਥ ਨਹੀਂ ਲੈ ਕੇ ਜਾਣਾ। ਥੱਲੇ ਉਤਰ ਕੇ ਮੁੰਡਾ ਰਥ ਵਾਲੇ ਦੀਆਂ ਮਿੰਨਤਾਂ ਕਰਨ ਲੱਗ ਜਾਂਦਾ ਏ, ਪਰ ਉਹ ਸਾਫ਼ ਜਵਾਬ ਦੇ ਦਿੰਦਾ ਏ ਤੇ ਕਹਿੰਦਾ ਏ ਕਿ ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਜਦੋਂ ਰੱਬ ਦੀ ਲਾਠੀ ਪੈਂਦੀ ਏ ਤਾਂ ਬੰਦਾ ਸਕਿੰਟਾਂ ਵਿੱਚ ਰਾਜੇ ਤੋਂ ਰੰਕ ਬਣ ਜਾਂਦਾ ਏ। ਇਹ ਕਹਿ ਕੇ ਰਥ ਵਾਲਾ ਉੱਥੋਂ ਚਲਿਆ ਜਾਂਦਾ ਏ। ਸੋ ਕੀ ਰਥ ਵਾਲੇ ਨੇ ਠੀਕ ਕੀਤਾ? ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।